ਪਰ ਕਈ ਧਾਰਮਿਕ ਪ੍ਰਵਿਰਤੀ ਵਾਲੇ ਲੋਕ ਕਹਿ ਦਿੰਦੇ ਆ ਵੀ ਹਾਂ, ਉਹਨਾਂ ਦੀ ਰਿੱਧੀਆਂ ਸਿੱਧੀਆਂ ਹੀ ਇੰਨੀਆਂ ਹੋ ਜਾਂਦੀਆਂ ਵੀ ਉਹ ਰੱਬ ਦਾ ਨਾਮ ਹੀ ਇੰਨਾ ਕਰ ਲੈਂਦੇ ਆ, ਸਿਮਰਨ ਹੀ ਇੰਨਾ ਕਰ ਲੈਂਦੇ ਆ, ਉਹ ਆਪਣੀ ਜਿਹੜੀ ਬਾਡੀ ਨੂੰ ਹੀ ਛੱਡ ਕੇ ਉਹ ਗਲੈਕਸੀਜ਼ ਦੇ ਵਿੱਚ ਵੀ ਪਹੁੰਚ ਜਾਂਦੇ ਆ, ਉਹ ਸੂਰਜ ਤੇ ਵੀ ਪਹੁੰਚ ਜਾਂਦੇ ਨੇ।
ਦੇਖੋ, ਇਹਦੇ ਬਾਰੇ ਨਾ ਇੱਕ ਮੈਂ ਬਹੁਤ ਅੱਛੇ ਫਿਲੋਸਫਰ ਹੈਗੇ ਆ ਉਹ, ਉਹਨਾਂ ਦਾ ਮੈਂ ਤੁਹਾਨੂੰ ਹੁਣ ਜ਼ਿਕਰ, ਉਹਨਾਂ ਦੀ ਇੱਕ ਵਾਕਿਆ ਜ਼ਿਕਰ ਕਰਕੇ ਦੱਸ ਦਿੰਦਾ। ਉਹ ਕਹਿੰਦੇ ਆ ਕਿ ਜੇ ਸਾਡੇ ਮਨ 'ਚ ਕੋਈ ਥਾਟ ਆਉਂਦਾ ਨਾ, ਜੇ ਸਾਡੇ ਮਨ 'ਚ ਕੋਈ ਪ੍ਰੈਜੈਂਟੇਸ਼ਨ ਆਉਂਦੀ ਹੈ, ਥਾਟ ਆਉਂਦਾ, ਥਾਟ ਮੰਨ ਲਓ ਕੁਛ ਆਉਂਦਾ, ਉਹ ਕਹਿੰਦੇ ਕਿ ਜੇ ਸਾਡੇ ਮਨ 'ਚ ਕੋਈ ਥਾਟ ਆਉਂਦਾ ਨਾ, ਉਹ ਵੀ ਕਿਤੇ ਨਾ ਕਿਤੋਂ ਸਬਕੌਂਸ਼ੀਅਸ ਮਾਈਂਡ 'ਚੋਂ ਆ ਰਿਹਾ। ਤੁਸੀਂ ਸੁੱਤੇ ਹੁੰਦੇ ਹੋ, ਤੁਹਾਨੂੰ ਕਦੀ ਸੁਪਨਾ ਆ ਜੇ, ਉਹ ਤੁਸੀਂ ਸੋਚ ਕੇ ਥੋੜੀ ਸੁਪਨਾ ਲੈ ਰਹੇ ਹੋ, ਸਬਕੌਂਸ਼ੀਅਸ ਮਾਈਂਡ ਆ।
ਸਬਕੌਂਸ਼ੀਅਸ ਮਾਈਂਡ ਆ।
ਕਿ ਜਿਹੜਾ ਸਾਡੇ ਵੱਸ 'ਚ ਨਹੀਂ ਹੈਗਾ, ਹੈਨਾ? ਤਾਂ ਹੁਣ ਕੋਈ ਬੰਦਾ ਕਹਦੇ ਕਿ ਮੈਂ ਇੱਥੇ ਤੱਕ ਸੁਰਤ ਲਾ ਲਈ, ਉਹ ਕਿੱਥੋਂ ਆ ਰਹੀ ਹੈ? ਉਹ ਸੋਚ ਕਿੱਥੋਂ ਆ ਰਹੀ ਹੈ? ਉਹ ਵਾਲੀ ਉਹ ਸਬਕੌਂਸ਼ੀਅਸ ਮਾਈਂਡ 'ਚੋਂ ਆ ਰਹੀ ਹੈ। ਤਾਂ ਉਹ ਬੰਦੇ ਨੂੰ ਆਪਣੇ ਆਪ ਨੂੰ ਥੋੜਾ ਜਿਹਾ ਐਨਾਲਾਈਜ਼ ਕਰਨਾ ਚਾਹੀਦਾ ਕਿ ਆਪਣੇ ਆਪ ਨੂੰ ਦੇਖਣਾ ਚਾਹੀਦਾ ਕਿ ਮੈਂ ਕੀ ਬੋਲ ਰਿਹਾ। ਸੋ ਬੋਲਣ ਤੋਂ ਪਹਿਲੇ ਸੋਚਣਾ ਚਾਹੀਦਾ ਕਿ ਮੈਂ ਕੀ ਬੋਲਣ ਲੱਗਾ।
ਨਹੀਂ ਹੋ ਸਕਦੀਆਂ ਇਹ ਚੀਜ਼ਾਂ?
ਮੇਰੇ ਹਿਸਾਬ ਨਾਲ ਨਹੀਂ। ਤੁਸੀਂ ਖੁਦ ਸੋਚੋ ਨਾ, ਮੈਂ ਤੁਹਾਨੂੰ ਇੱਕ ਸਿੰਪਲ ਗੱਲ ਦੱਸੀ, ਜੇ ਤੁਹਾਨੂੰ ਸੁਪਨਾ ਵੀ ਆ ਰਿਹਾ ਜਿਹੜਾ ਕਿ ਤੁਹਾਡੇ ਕੰਟਰੋਲ 'ਚ ਨਹੀਂ ਹੈਗਾ, ਉਹ ਕਿੱਥੋਂ ਆ ਰਿਹਾ? ਉਹ ਤੁਹਾਡੇ ਮਾਈਂਡ 'ਚ, ਸਬਕੌਂਸ਼ੀਅਸ ਮਾਈਂਡ 'ਚੋਂ ਆਉਂਦਾ। ਉਹ ਬਹੁਤ ਸਾਰੀਆਂ ਚੀਜ਼ਾਂ ਨੂੰ ਰਿਲੇਟ ਕਰ ਦਿੰਦਾ ਸੁਪਨਾ, ਕਈ ਵਾਰੀ ਚੰਗਾ, ਕਈ ਵਾਰੀ ਡਰਾਵਨਾ, ਕਈ ਵਾਰੀ ਕੁਛ, ਕਈ ਵਾਰੀ ਕੁਛ, ਹੈ ਕਿ ਨਹੀਂ ਹੈ? ਤਾਂ ਹੁਣ ਤੁਸੀਂ ਉਹਨੂੰ ਕਹਿ ਲਓ ਕਿ ਉਹ ਸੁਰਤ ਲੱਗੀ ਹੋਈ ਸੀ, ਉਹ ਤਾਂ ਬਿਲਕੁਲ ਨਹੀਂ, ਤੁਸੀਂ ਤਾਂ ਸੁੱਤੇ ਪਏ ਸੀ। ਤੁਹਾਡਾ ਐਕਚੁਅਲ ਮਾਈਂਡ ਤਾਂ ਰੈਸਟ ਕਰ ਰਿਹਾ ਸੀਗਾ, ਪਰ ਸਬਕੌਂਸ਼ੀਅਸ ਮਾਈਂਡ ਕੰਮ ਕਰ ਰਿਹਾ ਨਾ। ਇਹ ਤਾਂ ਹੈ ਨਹੀਂ ਕਿ ਜਦੋਂ ਆਪਾਂ ਸੋ ਜਾਂਦੇ ਹਾਂ ਤਾਂ ਬਾਡੀ ਕੰਮ ਨਹੀਂ ਕਰ, ਸਾਰੀ ਕਰ ਰਹੀ ਹੈ।
ਸਬਕੌਂਸ਼ੀਅਸ ਮਾਈਂਡ ਦੀ ਗੇਮ ਹੈ ਸਾਰੀ।
ਸਬਕੌਂਸ਼ੀਅਸ ਮਾਈਂਡ ਦੀ ਗੇਮ ਹੈ ਉਹ। ਪਰ ਉਹਦੇ ਨਾਲ ਤੁਸੀਂ ਲੋਕਾਂ ਨੂੰ ਮੂਰਖ ਬਣਾਓ ਕਿ ਮੈਂ ਇੱਥੇ ਤੱਕ ਸੁਰਤ ਲਾ ਲਈ, ਮੈਂ ਉੱਥੇ ਤੱਕ ਲਗਾ ਲਈ, ਇਹ ਤਾਂ ਫਿਰ ਗਲਤ ਗੱਲ ਹੈ। ਆਪਣੇ ਆਪ ਨੂੰ ਕੰਟਰੋਲ ਕਰਨਾ ਚਾਹੀਦਾ ਇਸ ਗੱਲ ਤੇ ਕਿ ਹਾਂ ਠੀਕ ਹੈ, ਮੇਰੇ ਵੱਸ 'ਚ ਨਹੀਂ ਸੀਗੀ ਜਿਹੜੀ ਚੀਜ਼ ਮੇਰੇ ਦਿਮਾਗ 'ਚ ਆ ਗਈ। ਮੈਂ ਹੁਣ ਜੇ ਬੋਲਾਂ ਕਿ ਸੂਰਜ, ਤੁਹਾਡੇ ਦਿਮਾਗ 'ਚ ਫੋਟੋ ਬਣ ਗਈ ਸੂਰਜ ਦੀ, ਕਿਉਂ? ਕਿਉਂਕਿ ਤੁਸੀਂ ਸੂਰਜ ਦੀ ਉਹ ਵਾਲੀ ਫੋਟੋ ਪਹਿਲੇ ਦੇਖੀ ਹੈ। ਜੇ ਤੁਸੀਂ ਸੂਰਜ ਨੂੰ ਕਦੀ ਦੇਖਿਆ ਹੀ ਨਾ ਹੁੰਦਾ। ਹੁਣ ਮੈਂ ਤੁਹਾਡੇ ਸਾਹਮਣੇ ਇੱਕ ਨਾਮ ਲੈਣਾ ਪੀਟਰ, ਤੁਹਾਨੂੰ ਪਤਾ ਹੀ ਨਹੀਂ ਪੀਟਰ ਕੌਣ ਹੈ ਤੁਹਾਡੇ ਆਸ-ਪਾਸ।
ਬੰਦਾ ਵੀ ਸਮਝ ਸਕਦਾ ਹੈ, ਕਿਸੇ ਹੋਰ ਨੂੰ ਵੀ ਸਮਝ ਸਕਦਾ ਹੈ, ਕੋਈ ਜਾਨਵਰ ਹੀ ਸਮਝ ਸਕਦਾ ਉਹਦਾ।
ਉਹੀ ਤੇ ਗੱਲ ਹੈ। ਹੁਣ ਮੈਂ ਤੁਹਾਨੂੰ ਕਹਿ ਰਿਹਾ ਕਿ ਜੀ ਮੈਂ ਇੱਕ ਇਹੋ ਜਿਹਾ ਚਲੋ ਕੀੜਾ ਦੇਖਿਆ ਜੰਗਲ 'ਚ, ਹੁਣ ਤੁਹਾਨੂੰ ਕੀ ਪਤਾ ਕਿਹੜਾ ਦੇਖਿਆ, ਕਿਉਂਕਿ ਤੁਸੀਂ ਉਹ ਨਹੀਂ ਦੇਖਿਆ। ਸਹੀ ਗੱਲ ਹੈ ਨਾ?
ਬਿਲਕੁਲ ਸਹੀ ਗੱਲ।
ਤੇ ਹੁਣ ਜੇ ਤੁਹਾਨੂੰ ਮੈਂ ਕਹਾਂ ਜੁਪੀਟਰ, ਤੁਹਾਡੇ ਮਨ 'ਚ ਤੁਸੀਂ ਜੁਪੀਟਰ ਤੱਕ ਪਹੁੰਚ ਗਏ ਤੁਸੀਂ।
ਜੁਪੀਟਰ ਤੱਕ ਪਹੁੰਚ ਗਏ।
ਹੈ ਨਾ? ਜੇ ਮੈਂ ਤੁਹਾਡੇ ਮਨ 'ਚ ਕਹਾਂ ਸ਼ਨੀ, ਸੈਟਰਨ, ਤੁਹਾਡੇ ਮਨ 'ਚ ਉਹ ਤਸਵੀਰ ਬਣ ਗਈ, ਕਿਉਂਕਿ ਤੁਸੀਂ ਉਹ ਦੇਖੀ ਹੋਈ ਸੀ।
ਸੈਟਰਨ,
ਪਰ ਉਹ ਦੇਖ ਕੇ ਤੁਹਾਡੇ ਕਿੱਥੇ ਸਟੋਰ ਹੋ ਗਈ? ਸਬਕੌਂਸ਼ੀਅਸ ਮਾਈਂਡ ਦੇ ਵਿੱਚ, ਹੈ ਨਾ? ਉੱਥੋਂ ਥਾਟ ਬਾਹਰ ਆ ਰਿਹਾ। ਹੁਣ ਤੁਸੀਂ ਇੱਥੇ ਅੱਖਾਂ ਬੰਦ ਕਰਕੇ ਕਹਿੰਦੇ ਜੀ ਮੇਰੇ ਮਨ 'ਚ ਤਾਂ ਇਸ ਵੇਲੇ ਸ਼ਨੀ ਘੁੰਮਦਾ ਪਿਆ, ਮੇਰੀ ਸੁਰਤ ਉੱਥੇ ਤੱਕ ਲੱਗ ਗਈ, ਤਾਂ ਉਹਨੂੰ ਮੂਰਖਤਾ ਹੀ ਸਮਝਿਆ ਜਾਏਗਾ ਨਾ, ਸਿਆਣਪ ਤੇ ਨਹੀਂ ਸਮਝੀ ਜਾਏਗੀ।
ਸਿੱਧੂ ਮੂਸੇਵਾਲੇ ਦਾ ਗਾਣਾ ਨਹੀਂ ਆਇਆ ਸੀ ਡਾਕਟਰ ਵਹਿਮਾਂ ਦਾ, ਤੁਹਾਡਾ ਵੀ ਹਿਸਾਬ ਹੈ।
ਮੈਂ ਨਹੀਂ ਸੁਣਿਆ ਸੱਚੀ, ਮੈਂ ਉਹ ਨਹੀਂ ਸੁਣਦਾ।
ਮਤਲਬ ਵਹਿਮ ਕੱਢਣ ਵਾਲੇ ਤੁਸੀਂ ਹੈਗੇ ਹੋ।
ਨਹੀਂ, ਵਹਿਮ ਕੱਢਣ ਵਾਲੇ ਤਾਂ ਨਹੀਂ, ਪਰ ਇਹ ਹੈ ਕਿ ਆਪਾਂ ਇੱਕ ਇੱਕ ਪੱਖ ਇਹ ਰੱਖ ਸਕਦੇ ਹਾਂ ਕਿ ਜਿਹੜਾ ਕਿਸੇ ਤੱਥ ਦੇ ਉੱਪਰ ਬੇਸ ਹੋਏ, ਜਿਹਦਾ ਕੋਈ ਬੇਸ ਹੋਏ ਚੀਜ਼ ਦਾ, ਆਪਾਂ ਉਹਨੂੰ ਦੱਸ ਸਕਦੇ ਹਾਂ ਕਿ ਭਾਈ ਇਹ ਇੱਦਾਂ ਗਲਤ ਹੈ ਤੇ ਇੱਦਾਂ ਠੀਕ ਹੈ। ਪਰ ਜੇ ਕੋਈ ਨਾ ਮੰਨੇ ਤੇ ਅਸੀਂ ਉਹਨੂੰ ਫੋਰਸ ਤਾਂ ਨਹੀਂ ਕਰ ਸਕਦੇ ਨਾ।
ਬਿਲਕੁਲ ਸਹੀ। ਸਭ ਤੋਂ ਜ਼ਿਆਦਾ ਮੂਨਸ ਮੇਰੇ ਖਿਆਲ ਸੈਟਰਨ ਦੇ ਨੇ ਨਾ? ਸੈਟਰਨ ਦੇ ਕਿ ਜੁਪੀਟਰ ਦੇ ਨੇ?
ਹਾਂਜੀ, ਹਾਂ। ਸੈਟਰਨ ਦੇ।
ਸੈਟਰਨ ਮੇਰੇ ਖਿਆਲ 100 ਦੇ ਕਰੀਬ ਜਾਂ 108 ਕੁਝ ਕਹਿੰਦੇ।
ਨਵੇਂ ਨਵੇਂ ਡਿਸਕਵਰ ਹੁੰਦੇ ਰਹਿੰਦੇ ਆ, ਤਾਂ 100 ਤੋਂ ਉੱਪਰ ਹੀ ਹੈ।
100 ਤੋਂ ਉੱਪਰ ਹੀ ਹੈ। ਤੇ ਮੈਂ ਕਿਹਾ ਸੈਟਰਨ ਦਾ ਹੀ ਇੱਕ ਮੂਨ ਵੀ ਹੈਗਾ ਮੇਰੇ ਖਿਆਲ ਟਾਈਟਨ।
ਹਾਂਜੀ ਹਾਂ।
ਹਾਲੀਵੁੱਡ ਮੂਵੀਜ਼ ਦੇ ਵਿੱਚ ਟਾਈਟਨ ਨਾਂ ਦੀ ਮੇਰੇ ਖਿਆਲ ਇੱਕ ਮੂਵੀ ਵੀ ਬਣੀ ਹੋਈ ਹੈ, ਹਨਾ?
ਮੈਂ ਦੇਖੀ ਨਹੀਂ, ਮੈਂ ਨਹੀਂ ਦੇਖਦਾ।
ਫਿਕਸ਼ਨਲ ਮੂਵੀਜ਼ ਨਹੀਂ
ਮੈਂ ਫਿਲਮ ਹੀ ਨਹੀਂ ਦੇਖਦਾ।
ਫਿਲਮ ਹੀ ਨਹੀਂ ਦੇਖਦੇ। ਮਾਰਵਲ ਮੂਵੀਜ਼ ਦੇਖੀਆਂ ਨੇ?
ਮੈਂ ਕੋਈ ਵੀ ਨਹੀਂ ਦੇਖੀ ਉਹਨਾਂ ਚੋਂ।
ਅੱਛਾ, ਕੋਈ ਵੀ ਨਹੀਂ ਦੇਖੀ।
ਨਾਮ ਸੁਣੇ ਆ, ਪਰ ਜਿੱਦਾਂ ਹੋ ਗਈ ਇਹ ਕਿਹੜੀ ਸੀਗੀ ਇੱਕ, ਪਤਾ ਨਹੀਂ ਨਾ, ਸੁਪਰਮੈਨ ਵਗੈਰਾ, ਬੈਟਮੈਨ ਵਗੈਰਾ, ਇਹੀ ਹੁੰਦੀਆਂ ਮਾਰਵਲ ਮੂਵੀਜ਼?
ਨਹੀਂ, ਇਹ ਡੀਸੀ ਦੀਆਂ ਹੁੰਦੀਆਂ ਨੇ।
ਇਹੀ ਹੈ, ਮੈਨੂੰ ਨਹੀਂ ਪਤਾ।
ਉਹ ਕਹਿੰਦੇ ਅਵੈਂਜਰ ਮੂਵੀ ਮੈਂ ਦੇਖੀ ਸੀ, ਉਹਦੇ ਵਿੱਚ ਥੈਨੋਸ ਜਿਹੜਾ ਉਹ ਟਾਈਟਨ ਦਾ ਵਸਨੀਕ ਸੀਗਾ ਇੱਕ।
ਫਿਰ ਉਹ ਦੇਖੋ ਹੁਣ ਫਿਲਮ 'ਚ ਜਦ ਤੱਕ
ਟਾਈਟਨ, ਕਿਉਂਕਿ ਟਾਈਟਨ ਦਾ ਮੈਂ ਨਾਮ ਨਾਲ ਤਾਂ ਲਿਆ, ਮੈਂ ਵੀ ਥੋੜਾ ਜਿਹਾ ਟਾਈਟਨ ਬਾਰੇ ਪੜ੍ਹਿਆ ਜਾਂ ਦੇਖਿਆ ਵੀ ਹੈ, ਤੇ ਟਾਈਟਨ ਤੇ ਕਹਿੰਦੇ ਪਾਣੀ ਵੀ ਹੈਗਾ, ਵੀ ਉੱਥੇ ਜ਼ਿੰਦਗੀ ਹੋ ਸਕਦੀ ਹੈ, ਤਾਂ ਹੀ ਵੱਖ-ਵੱਖ ਫਿਕਸ਼ਨਲ ਮੂਵੀਜ਼ ਦੇ ਵਿੱਚ ਉਹਨੂੰ ਦਿਖਾਇਆ ਵੀ ਗਿਆ।
ਇਸ ਤਰ੍ਹਾਂ ਹੈ ਨਾ, ਦੇਖੋ ਕਿ ਫਿਲਮ ਦੇ ਵਿੱਚ ਜਦ ਤੱਕ ਮਸਾਲਾ ਨਹੀਂ ਨਾ ਹੋਏਗਾ, ਉਹ ਚੱਲੇਗੀ ਨਹੀਂ। ਮੰਨ ਲਓ ਕਿ ਮੈਂ ਪੂਰੀ ਫਿਲਮ ਸਾਇੰਸ ਦੇ ਬੇਸ ਤੇ ਬਣਾ ਦਿੰਨਾ, ਕੋਈ ਮੈਨੂੰ ਪਸੰਦ ਹੀ ਨਹੀਂ ਕਰੇਗਾ।
ਦੇਖੂਗਾ ਹੀ ਨਹੀਂ।
ਕੋਈ ਨਹੀਂ ਦੇਖੂਗਾ। ਕਿਉਂਕਿ ਜੇ ਕੋਈ ਚੀਜ਼, ਇਹ ਹਿਊਮਨ ਮਾਈਂਡ ਦੀ ਪ੍ਰੋਬਲਮ ਹੈ ਕਿ ਜੇ ਕਿ ਉਹਨੂੰ ਇੱਕ ਨਵਾਂ ਮਟੀਰੀਅਲ ਮਿਲਦਾ ਹੈ ਨਾ, ਉਹ ਜਲਦੀ ਅਸੈਪਟ ਨਹੀਂ ਕਰਦਾ ਉਹਨੂੰ। ਇਹ ਸਾਡੀ ਬਾਡੀ ਦੀ ਨੈਚੁਰਲ ਟੈਂਡੈਂਸੀ ਹੈਗੀ ਹੈ। ਤੁਸੀਂ ਦੇਖੋ, ਕਿਸੇ ਨੂੰ ਟ੍ਰਾਂਸਪਲਾਂਟ ਵੀ ਕਰਦੇ ਹੋ, ਬਾਡੀ ਜਲਦੀ ਅਸੈਪਟ ਨਹੀਂ ਕਰਦੀ, ਮੈਡੀਸਿਨਸ ਦੇ ਦੇ ਕੇ ਅਸੈਪਟ ਕਰਾਉਣਾ ਪੈਂਦਾ ਹੈ ਨਾ। ਇਹ ਸਾਡੇ ਮਾਈਂਡ ਦੀ ਟੈਂਡੈਂਸੀ ਹੈ। ਤਾਂ ਫਿਲਮਾਂ ਦੀ ਜਿੱਥੇ ਤੱਕ ਗੱਲ ਹੈ ਕਿ ਜਦ ਤੱਕ ਉਹ 'ਚ ਮਸਾਲਾ ਨਹੀਂ ਹੋਏਗਾ, ਉਹ ਨਹੀਂ ਚੱਲੇਗੀ ਫਿਲਮ। ਠੀਕ ਹੈ, ਪਹਿਲੀ ਗੱਲ ਤਾਂ ਇਹ ਹੋ ਗਈ। ਹੁਣ ਦੂਜੀ ਗੱਲ ਕਰਦੇ ਹਾਂ ਟਾਈਟਨ ਦੀ। ਟਾਈਟਨ ਸੈਟਰਨ ਦਾ ਇੱਕ ਮੂਨ ਹੈ, ਮੈਂ ਫੋਟੋਗ੍ਰਾਫ 'ਤੇ ਕਲਿੱਕ ਕੀਤਾ।
ਜ਼ਿਆਦਾ ਮੂਨਸ ਮੇਰੇ ਖਿਆਲ ਸੈਟਰਨ ਦੇ ਨੇ ਨਾ? ਸੈਟਰਨ ਦੇ ਕਿ ਜੁਪੀਟਰ ਦੇ ਨੇ?
ਹਾਂਜੀ, ਹਾਂ। ਸੈਟਰਨ ਦੇ।
ਸੈਟਰਨ ਮੇਰੇ ਖਿਆਲ 100 ਦੇ ਕਰੀਬ ਜਾਂ 108 ਕੁਝ ਕਹਿੰਦੇ।
ਨਵੇਂ ਨਵੇਂ ਡਿਸਕਵਰ ਹੁੰਦੇ ਰਹਿੰਦੇ ਆ, ਤਾਂ 100 ਤੋਂ ਉੱਪਰ ਹੀ ਹੈ।
100 ਤੋਂ ਉੱਪਰ ਹੀ ਹੈ। ਤੇ ਮੈਂ ਕਿਹਾ ਸੈਟਰਨ ਦਾ ਹੀ ਇੱਕ ਮੂਨ ਵੀ ਹੈਗਾ ਮੇਰੇ ਖਿਆਲ ਟਾਈਟਨ।
ਹਾਂਜੀ ਹਾਂ।
ਹਾਲੀਵੁੱਡ ਮੂਵੀਜ਼ ਦੇ ਵਿੱਚ ਟਾਈਟਨ ਨਾਂ ਦੀ ਮੇਰੇ ਖਿਆਲ ਇੱਕ ਮੂਵੀ ਵੀ ਬਣੀ ਹੋਈ ਹੈ, ਹਨਾ?
ਮੈਂ ਦੇਖੀ ਨਹੀਂ, ਮੈਂ ਨਹੀਂ ਦੇਖਦਾ।
ਫਿਕਸ਼ਨਲ ਮੂਵੀਜ਼ ਨਹੀਂ ਫਿਲਮ ਹੀ ਨਹੀਂ ਦੇਖਦੇ।
ਮੈਂ ਫਿਲਮ ਹੀ ਨਹੀਂ ਦੇਖਦਾ।
ਮਾਰਵਲ ਮੂਵੀਜ਼ ਦੇਖੀਆਂ ਨੇ?
ਮੈਂ ਕੋਈ ਵੀ ਨਹੀਂ ਦੇਖੀ ਉਹਨਾਂ ਚੋਂ।
ਅੱਛਾ, ਕੋਈ ਵੀ ਨਹੀਂ ਦੇਖੀ।
ਨਾਮ ਸੁਣੇ ਆ, ਪਰ ਜਿੱਦਾਂ ਹੋ ਗਈ ਇਹ ਕਿਹੜੀ ਸੀਗੀ ਇੱਕ, ਪਤਾ ਨਹੀਂ ਨਾ, ਸੁਪਰਮੈਨ ਵਗੈਰਾ, ਬੈਟਮੈਨ ਵਗੈਰਾ, ਇਹੀ ਹੁੰਦੀਆਂ ਮਾਰਵਲ ਮੂਵੀਜ਼?
ਨਹੀਂ, ਇਹ ਡੀਸੀ ਦੀਆਂ ਹੁੰਦੀਆਂ ਨੇ।
ਇਹੀ ਹੈ, ਮੈਨੂੰ ਨਹੀਂ ਪਤਾ।
ਉਹ ਕਹਿੰਦੇ ਅਵੈਂਜਰ ਮੂਵੀ ਮੈਂ ਦੇਖੀ ਸੀ, ਉਹਦੇ ਵਿੱਚ ਥੈਨੋਸ ਜਿਹੜਾ ਉਹ ਟਾਈਟਨ ਦਾ ਵਸਨੀਕ ਸੀਗਾ ਇੱਕ।
ਫਿਰ ਉਹ ਦੇਖੋ ਹੁਣ ਫਿਲਮ 'ਚ ਜਦ ਤੱਕ
ਟਾਈਟਨ, ਕਿਉਂਕਿ ਟਾਈਟਨ ਦਾ ਮੈਂ ਨਾਮ ਨਾਲ ਤਾਂ ਲਿਆ, ਮੈਂ ਵੀ ਥੋੜਾ ਜਿਹਾ ਟਾਈਟਨ ਬਾਰੇ ਪੜ੍ਹਿਆ ਜਾਂ ਦੇਖਿਆ ਵੀ ਹੈ, ਤੇ ਟਾਈਟਨ ਤੇ ਕਹਿੰਦੇ ਪਾਣੀ ਵੀ ਹੈਗਾ, ਵੀ ਉੱਥੇ ਜ਼ਿੰਦਗੀ ਹੋ ਸਕਦੀ ਹੈ, ਤਾਂ ਹੀ ਵੱਖ-ਵੱਖ ਫਿਕਸ਼ਨਲ ਮੂਵੀਜ਼ ਦੇ ਵਿੱਚ ਉਹਨੂੰ ਦਿਖਾਇਆ ਵੀ ਗਿਆ।
ਇਸ ਤਰ੍ਹਾਂ ਹੈ ਨਾ, ਦੇਖੋ ਕਿ ਫਿਲਮ ਦੇ ਵਿੱਚ ਜਦ ਤੱਕ ਮਸਾਲਾ ਨਹੀਂ ਨਾ ਹੋਏਗਾ, ਉਹ ਚੱਲੇਗੀ ਨਹੀਂ।
ਮੰਨ ਲਓ ਕਿ ਮੈਂ ਪੂਰੀ ਫਿਲਮ ਸਾਇੰਸ ਦੇ ਬੇਸ ਤੇ ਬਣਾ ਦਿੰਨਾ, ਕੋਈ ਮੈਨੂੰ ਪਸੰਦ ਹੀ ਨਹੀਂ ਕਰੇਗਾ।
ਦੇਖੂਗਾ ਹੀ ਨਹੀਂ।
ਕੋਈ ਨਹੀਂ ਦੇਖੂਗਾ। ਕਿਉਂਕਿ ਜੇ ਕੋਈ ਚੀਜ਼, ਇਹ ਹਿਊਮਨ ਮਾਈਂਡ ਦੀ ਪ੍ਰੋਬਲਮ ਹੈ ਕਿ ਜੇ ਕਿ ਉਹਨੂੰ ਇੱਕ ਨਵਾਂ ਮਟੀਰੀਅਲ ਮਿਲਦਾ ਹੈ ਨਾ, ਉਹ ਜਲਦੀ ਅਸੈਪਟ ਨਹੀਂ ਕਰਦਾ ਉਹਨੂੰ। ਇਹ ਸਾਡੀ ਬਾਡੀ ਦੀ ਨੈਚੁਰਲ ਟੈਂਡੈਂਸੀ ਹੈਗੀ ਹੈ। ਤੁਸੀਂ ਦੇਖੋ, ਕਿਸੇ ਨੂੰ ਟ੍ਰਾਂਸਪਲਾਂਟ ਵੀ ਕਰਦੇ ਹੋ, ਬਾਡੀ ਜਲਦੀ ਅਸੈਪਟ ਨਹੀਂ ਕਰਦੀ, ਮੈਡੀਸਿਨਸ ਦੇ ਦੇ ਕੇ ਅਸੈਪਟ ਕਰਾਉਣਾ ਪੈਂਦਾ ਹੈ ਨਾ। ਇਹ ਸਾਡੇ ਮਾਈਂਡ ਦੀ ਟੈਂਡੈਂਸੀ ਹੈ। ਤਾਂ ਫਿਲਮਾਂ ਦੀ ਜਿੱਥੇ ਤੱਕ ਗੱਲ ਹੈ ਕਿ ਜਦ ਤੱਕ ਉਹ 'ਚ ਮਸਾਲਾ ਨਹੀਂ ਹੋਏਗਾ, ਉਹ ਨਹੀਂ ਚੱਲੇਗੀ ਫਿਲਮ। ਠੀਕ ਹੈ, ਪਹਿਲੀ ਗੱਲ ਤਾਂ ਇਹ ਹੋ ਗਈ। ਹੁਣ ਦੂਜੀ ਗੱਲ ਕਰਦੇ ਹਾਂ ਟਾਈਟਨ ਦੀ। ਟਾਈਟਨ ਸੈਟਰਨ ਦਾ ਇੱਕ ਮੂਨ ਹੈ। ਮੈਂ ਫੋਟੋਗ੍ਰਾਫ 'ਤੇ ਕਲਿੱਕ ਕੀਤਾ ਹੋਇਆ ਸੈਟਰਨ ਦੇ ਨਾਲ, ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ। ਤੇ ਗੱਲ ਇਹ ਹੈ ਕਿ ਹੁਣ ਜੇ ਉੱਥੇ ਪਾਣੀ ਹੈਗਾ ਇਕੱਲਾ, ਤੁਸੀਂ ਮੈਨੂੰ ਇਹ ਦੱਸੋ ਕਿ ਤੁਸੀਂ ਇਕੱਲੇ ਪਾਣੀ ਤੇ ਜੀ ਸਕਦੇ ਹੋ? ਪਹਿਲੀ ਗੱਲ ਇਹ ਦੱਸੋ।
ਪਾਣੀ ਤਾਂ ਹੈਗਾ ਨਾ, ਲੋਕੀ ਇਹ ਕਹਿੰਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੋਏਗਾ। ਪਾਣੀ ਤੇ ਤੁਸੀਂ ਇਕੱਲੇ ਜੀ ਸਕਦੇ ਹੋ? ਇਕੱਲੇ ਪਾਣੀ ਤੇ? ਤੁਸੀਂ ਇਸ ਧਰਤੀ ਤੇ ਬੈਠੇ ਹੋ, ਕਿੰਨਾ ਪਰਫੈਕਟ ਬੈਲੈਂਸ ਹੈਗਾ, ਜਿੱਥੇ ਤੁਹਾਡੇ ਆਸ-ਪਾਸ ਨਾਈਟ੍ਰੋਜਨ ਹੈ, ਆਕਸੀਜਨ ਹੈ, ਉਹ ਤੁਹਾਡੇ ਅੰਦਰ ਜਾ ਰਹੀ ਹੈ, ਤੁਸੀਂ ਕਾਰਬਨ ਡਾਈਆਕਸਾਈਡ ਬਾਹਰ ਛੱਡ ਰਹੇ ਹੋ, ਹੈ ਨਾ? ਉੱਥੇ ਹੈ ਇਹੋ ਜਿਹਾ ਕੁਝ? ਪਤਾ ਨਹੀਂ। ਤਾਂ ਇਕੱਲਾ ਪਾਣੀ ਹੀ ਜ਼ਰੂਰੀ ਨਹੀਂ ਹੈ ਨਾ ਲਾਈਫ ਵਾਸਤੇ, ਹੋਰ ਬਹੁਤ ਕੁਝ ਲਾਈਫ ਵਾਸਤੇ ਜ਼ਰੂਰੀ ਹੈ। ਸਾਡੇ ਧਰਤੀ ਦੇ ਉੱਪਰ ਸੂਰਜ ਦਾ ਟੈਂਪਰੇਚਰ ਕਿੰਨਾ ਹੈ? ਦਿਨੇ ਗਰਮ, ਰਾਤ ਨੂੰ ਠੰਡੀ ਵੀ ਹੁੰਦੀ ਹੈ।
ਠੰਡ ਵੀ ਹੁੰਦੀ ਹੈ।
ਹੈ ਨਾ? ਇਹ ਤਾਂ ਨਹੀਂ ਕਿ ਸਾਰਾ ਦਿਨ ਗਰਮੀ ਹੀ ਪਈ ਜਾ ਰਹੀ ਹੈ, ਗਰਮ ਹੀ ਗਰਮ ਹੋਈ ਜਾ ਰਿਹਾ ਸਾਰਾ। ਤਾਂ ਮਤਲਬ ਉਹ ਬੜਾ ਪਰਫੈਕਟ ਬੈਲੈਂਸ ਹੈ ਜਿਹੜਾ ਅਰਥ ਦਾ। ਅਰਥ ਦਾ ਡਿਸਟੈਂਸ ਹੈ ਜਿਹੜਾ ਸਾਨੂੰ ਤੋਂ ਕਿੰਨੀ ਦੂਰ ਹੈ, ਇੰਨਾ ਹੀ ਸਾਨੂੰ ਲਾਈਫ ਜੀਣ ਵਾਸਤੇ ਚਾਹੀਦਾ ਹੈ, ਤਾਂ ਉੱਥੇ ਵੀ ਇੰਨਾ ਚਾਹੀਦਾ, ਪਰ ਉਹ ਤਾਂ ਬਹੁਤ ਦੂਰ ਹੈ ਹੁਣ। ਉੱਥੇ ਤਾਂ ਆਪਾਂ ਠੰਡ ਕਿੰਨੀ ਬਰਦਾਸ਼ਤ ਕਰ ਸਕਦੇ ਹਾਂ? ਧਰਤੀ ਦੇ ਉੱਪਰ -50-60 ਡਿਗਰੀ ਹੈ, ਤੇ ਉੱਥੇ ਤਾਂ ਕਿੰਨਾ ਮਾਈਨਸ ਹੋਏਗਾ, ਤੁਸੀਂ ਸੋਚ ਕੇ ਦੇਖੋ।